ਆ ਵਧਾ ਹੋਇਆ ਤੇਜ਼ ਤਰਾਰ, ਹੁਣ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਕੌਣ ਟੱਕਰੂਗਾ, ਇਹ ਸਮੇਂ ਨੇ ਫੈਸਲਾ ਕਰਨਾ। ਮਾਨਕੀ ਵਾਲਾ, ਮਾਨਕੀ ਵਾਲਾ, ਗੋਪੀ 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 ਗੋਪੀ, Kabaddi, ਬੱਲੇ ਬੱਲੇ, Kabaddi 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 Kabaddi.
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬੱਲੇ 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 ਬੱਲੇ, ਯਾਵਰ ਤੇ ਗੋਪੀ ਯਾਵਰ ਤੇ।
ਹਾ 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 ਹਾ।
ਮਾਨਕੀ ਵਾਲਾ ਐਂਡ ਕਰ ਗਿਆ, ਮਾਨਕੀ ਵਾਲਾ ਸਿਰਾ ਲਾ ਗਿਆ, ਮਾਨਕੀ ਵਾਲਾ ਐਨ ਕਹਿੰਦੇ ਬੱਲੇ ਬੱਲੇ ਕਰਾ ਗਿਆ। ਉਹ ਮਾਨਕੀ ਵਾਲਾ ਤੇਰਾ ਇਲਾਕਾ ਮਾਣ ਕਰਦਾ। ਬੜੇ ਬੰਦਿਆਂ ਦੇ ਫੋਨ ਆਏ, ਕਹਿੰਦੇ ਬਾਈ ਗੱਡ ਕੇ ਬੋਲਦੇ ਹੋ। ਮੈਂ ਕਿਹਾ ਸਾਡੇ ਗੱਡ ਕੇ ਕੀ, ਉਹ ਤਾਂ ਪਹਿਲਾਂ ਹੀ ਕਹਿ ਗੱਡਮਾ ਕੰਮ ਕਰੀ ਤੁਰਿਆ ਆਉਂਦਾ ਹੈ। ਭਾਉ ਮਾਨਕੀ ਵਾਲਿਆ ਸਵਾਦ ਲਿਆਦਾ। ਆਓ ਸਾਹਮਣੇ ਪੈਂਦੀ ਹੋਈ ਰੇਡ, ਇੱਕ ਪਾਸੇ ਅੰਬਾ ਤੇ ਬਿਲਾਲ ਗਿੱਲ, ਬਿਲਾਲ ਗਿੱਲ ਤੇ ਅੰਬਾ, ਬਾਅਦ ਚੋਟੀ ਦਾ ਫਾਈਨਲ। ਆਓ ਸਾਹਮਣੇ ਬਿਲਾਲ ਢਿੱਲੋਂ ਆ ਗਿਆ ਖੇਡ ਮੈਦਾਨ ਦੇ ਵਿੱਚ। Kabaddi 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 Kabaddi. ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਕਿ ਭੱਜਿਆਂ ਨੂੰ ਇੱਕੋ ਜਿਹੀ ਕਿ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ, ਹਾਣੀਆਂ ਨੂੰ ਹਾਣ, ਹਾਣੀਆਂ ਨੂੰ ਹਾਣ।
Shilu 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 ਹਾਂ Shilu, Kabaddi Kabaddi Kabaddi, ਹਾਂ Shilu ਤੇ ਬਲਾਲ, Shilu ਤੇ ਬਲਾਲ, Shilu ਤੇ ਬਲਾਲ, Kabaddi.
Shilu ਤੇ ਬਿਲਾਲ,
ਹਾ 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 ਹਾ।
Shilu, ये इलू इलू क्या है, ये Shilu Shilu क्या है, ये
Shilu Shilu ਕਿਆ ਹੈ ਇਹ? ਧਰਤੀ ਬਾਬੇ ਬਿਧੀ ਚੰਦ ਜੀ ਦੀ, ਛੇਵੇਂ ਪਾਤਸ਼ਾਹ ਜੀ ਦੀ, ਜਿੱਥੇ ਕਿਰਪਾ ਅਪਰੰਪਾਰ ਹੈ ਜੀ। ਆ ਪੰਜਾਬ ਦੀ ਸਰਜ਼ਮੀਨ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਆ ਦੂਸਰੇ ਪਾਸੇ ਅਲੀ ਜ਼ਫਰ ਕੰਬੋ ਕੰਬੋ ਕੰਬੋ, ਆ ਕੋਸ਼ਿਸ਼ ਕਰਦਾ ਡੱਕਣ ਦੀ ਹੈ। ਅਲੀ ਜ਼ਫਰ ਤੇ ਅੰਬੇ ਦਾ ਮੁਕਾਬਲਾ। Kabaddi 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 Kabaddi. ਆ ਹਾ ਹਾ ਹਾ। ਬੱਲੇ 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 ਬੱਲੇ, ਫਿਰ Shilu ਆਇਆ ਆਈ ਤੇ ਆ ਦੇਖਦੇ ਵੀ ਡੱਕਦਾ, ਕਈ ਜਾਫੀ ਜੁਰਤ ਰੱਖਦੇ ਨੇ, ਆ ਜੱਫਾ ਲਾ ਕੇ ਉੱਤੇ ਬੈਠਦੀ ਨਹੀਂ। ਆ ਹਰਿਆਣੇ ਵਾਲਾ Shilu Shilu Shilu, ਇਲੂ ਇਲੂ ਕਰਾਉਣ ਵਾਲੀ ਗੱਲ ਕਰਦਾ ਹੋਇਆ।
ਜੱਫਾ ਲਾ
Kabaddi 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 Kabaddi, ਹੱਕ Kabaddi ਯਾਰਾਂ ਦੀ ਤੇ ਖੇਡ ਵੱਡੇ ਸਰਦਾਰਾਂ ਦੀ। ਐਨ ਤਕੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਕਮਾਲ ਹੋਇਆ ਪਿਆ ਹੈ। ਹਾ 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 ਹਾ।
Shilu ਪਿੰਦਿਆ ਖੁਸ਼ਿਆ ਐਨ ਪੈਂਦੀ ਧੱਕ, ਵੇਖ ਦੁ- ਵੇਖ ਦੁਨੀਆ ਨੱਚਦੀ, ਵੇਖ ਦੁਨੀਆ ਨੱਚਦੀ। ਇਹ ਓਏ ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਦਸ਼ਮੇਸ਼ ਲਾਇਨਜ਼ ਬ੍ਰਦਰ ਵੱਲੋਂ ਅੰਬੇ ਦੇ ਲਈ ਪੰਜ ਸੌ। ਲਓ ਇੱਕ ਪਾਸੇ ਅਮਨ ਔਰ ਦੂਜੇ ਪਾਸੇ ਆਦਿਲ, ਆਦਿਲ ਤੇ ਅਮਨ, ਆਦਿਲ ਤੇ ਅਮਨ, ਆਦਿਲ ਤੇ ਅਮਨ, ਆਦਿਲ ਤੇ ਅਮਨ, ਆਦਿਲ ਤੇ ਅਮਨ।
ਹੇ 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 ਹੇ, ਹਾਰ ਹੁੱਲੇ ਹੁਲਾਰੇ Kabaddi Kabaddi ਆ Kabaddi Kabaddi ਹੋਈ ਪਈ, point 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 New Zealand ਦੀ ਟੀਮ ਦਾ ਇੱਕ ਇੱਕ ਨੰਬਰ ਬੜਾ। ਦੋ ਹਜ਼ਾਰ ਪੱਚੀ ਫਾਈਨਲ ਨਿਊਜ਼ੀਲੈਂਡ ਤੇ ਪਾਕਿਸਤਾਨ। ਲਓ ਕਬੱਡੀ ਅਰਸਲਾਨ ਬੱਟੂ ਦੀ ਪੈਂਦੀ ਹੋਈ, ਦੇਖਦੇ ਵੀ ਕੌਣ ਨਿਊਜ਼ੀਲੈਂਡ ਦੀ ਟੀਮ ਦਾ ਲਾ ਪਾਊਗਾ ਜੱਫਾ। ਜਲਾਲ ਵਾਲਾ ਆਇਆ ਇਧਰਲੇ ਪਾਸੇ। ਲਓ ਕਬੱਡੀ ਕਬੱਡੀ ਹੋਈ ਪਈ ਤੇ Shilu.
ਲਓ ਏ ਬੱਲੇ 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 ਬੱਲੇ, ਨਿਊਜ਼ੀਲੈਂਡ ਨੱਚ ਉੱਠੂ, ਨਿਊਜ਼ੀਲੈਂਡ ਨੱਚ ਉੱਠੂ, ਨਿਊਜ਼ੀਲੈਂਡ ਨੱਚ ਉੱਠੂ, ਨਿਊਜ਼ੀਲੈਂਡ ਨੱਚ ਉੱਠੂ, ਨਿਊਜ਼ੀਲੈਂਡ ਨੱਚ ਉੱਠੂ ਮੇਰੇ ਮਿੱਤਰੋ।
ਹੇ ਹੋਈ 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 ਹੋਈ, ਕਮਾਲ ਹੋਈ ਪਈ ਕਬੱਡੀ ਕਬੱਡੀ ਕਬੱਡੀ। ਆ ਆ ਆ ਆ
Kabaddi ਨੱਚ ਉੱਠਿਆ ਨਿਊਜ਼ੀਲੈਂਡ, ਬਬਲੂ ਨੱਚ ਉੱਠ, ਨੱਚ ਉੱਠਿਆ ਨਿਊਜ਼ੀਲੈਂਡ, ਬਬਲੂ ਨੱਚ ਉੱਠਿਆ ਨਿਊਜ਼ੀਲੈਂਡ, ਨੱਚ ਉੱਠਿਆ। ਸੁੱਖੀ ਵੇਖ ਲੈ, ਨਿਆਰਾ ਵੱਖਰਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਸਰਦਾਰ ਬਲਜੀਤ ਸਿੰਘ ਜੀ ਬਾਸੀ ਚੂਹੇ ਕੀ ਵਾਲਿਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਵੱਡਾ ਸਹਿਯੋਗ ਹੈ।
ਫੈਸਲਾਬਾਦ ਬੋਲਿਆਗਾ, ਗਲਤ ਗੱਲ ਹੋ ਗਈ, ਥੋੜੀ ਸਾਨੂੰ ਮਿਸਟੇਕ ਸੀਗੀ। ਤਹਿਸੀਲ ਸ਼ਾਹਕੋਟ ਨਨਕਾਣਾ ਸਾਹਿਬ। ਲਾਭ ਮੈਦਾਨ ਦੇ ਵਿੱਚ ਦੇਖਦੇ ਵਿੱਚ ਸਦਰ ਵਾਲੇ ਦੇ ਨੌਜਵਾਨ ਦੀ ਪਈ ਹੋਈ ਕਬੱਡੀ। ਆ ਨੌਜਵਾਨ ਆ ਬੱਲੇ, ਕਬੱਡੀ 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 ਅਰਸਲਾਨ ਵੱਟੂ ਦੀ।
ਅਰਸਲਾਨ, ਅਰਸਲਾਨ, ਅਰਸਲਾਨ ਬੱਟੂ ਖੇਡ ਮੈਦਾਨ ਦੇ ਅੰਦਰ। ਬੱਲੇ ਬੱਲੇ ਬੱਲੇ,
ਹਾਂ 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 ਹਾਂ, ਬੱਲੇ ਬੱਲੇ ਹੋਈ ਪਈ ਕਬੱਡੀ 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 ਕਬੱਡੀ।
ਤੇ ਗੱਲਾਂ ਟਿਕਾਣੇ, ਗੱਲਾਂ ਟਿਕਾਣੇ ਨੇ।
ਹਰਿੰਦਰ ਸੰਧੂ ਸਾਹਿਬ ਧੰਨਵਾਦ ਹੈ ਹਰਿੰਦਰ ਸੰਧੂ।
ਵੱਡਾ ਧੰਨਵਾਦ ਹੈ ਸਾਰੇ ਸਤਿਕਾਰਯੋਗ ਚਿਹਰਿਆਂ ਦਾ।
ਪਰਮਾਤਮਾ ਚੜ੍ਹਦੀ ਕਲਾ ਰੱਖੇ, ਏਦਾਂ ਹੀ ਮੇਲੇ ਲੱਗਣਗੇ ਜਿੰਨਾ ਚਿਰ ਬੋਡੀ 'ਚ ਸਾਹ ਆ। ਧੰਨਵਾਦ ਜੀ। ਬੋਲੇ ਸੋ ਨਿਹਾਲ।
ਵਾਹਿਗੁਰੂ ਮਿਹਰ ਕਰੇ, ਮੇਲੇ ਇਦਾਂ ਹੀ ਲੱਗਣਗੇ ਜਿੰਨਾ ਟਾਈਮ, ਜਿਵੇਂ ਕਹਿੰਦੇ ਹੁੰਦੇ ਵੀ ਬਾਡੀ ਦੇ ਵਿੱਚ ਸਾਹ ਨੇ, ਇਦਾਂ ਹੀ ਕਬੱਡੀ ਦੇ ਨਾਲ ਪਿਆਰ ਬਣਿਆ ਰਹਿਣਾ। ਇੱਕ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੇ ਇਸ ਸਮੇਂ ਫੇਰ ਕਬੱਡੀ ਕਬੱਡੀ ਪੈ ਇੱਕ। ਬਾਈ ਗਰਾਊਂਡ ਕਲੀਅਰ ਕਰ ਦਿਓ ਯਾਰ, ਬੇਨਤੀ ਹੈ, ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ, ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ, ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਕਲੀਅਰ ਕਰ ਦਈਏ।
ਨਾ ਨਾ ਨਾ, ਪਿਆਰ ਨਾਲ, ਪਿਆਰ ਨਾਲ ਗੁਜਰਾ, ਪਿਆਰ ਨਾਲ। ਕਿ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਸੂਈ ਮੁਈ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਤਕੜਾ ਮੈਚ ਖੇਡਿਆ ਜਾ ਰਿਹਾ।
ਸਾਹਮਣੇ ਕੋਟ ਰਹਿੰਦੇ
ਉਧਰ ਦਿਲਾਵਰ ਭਾਜੀ ਕਹਿੰਦੇ ਸਭ
ਕਿ ਵੱਖਰਾ ਇਤਿਹਾਸ ਤੇ ਖੇਡ। ਕਾਲੇ ਬਾਗੜੀਆਂ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਦਈਏ।
ਬਾਗੜੀਆਂ ਵਾਲੇ ਕਾਲੇ ਦਾ।
ਬਾਗੜੀਆਂ ਦੀ ਵਰਲਡ ਕਬੱਡੀ ਕੱਪ ਹੋਣਾ ਸਾਲ, ਵੱਡੀ ਰੌਣਕ ਲੱਗਣੀ ਆ, ਵੱਡੀ ਰੌਣਕ ਲੱਗਣੀ ਆ, ਵੱਡੀ ਰੌਣਕ ਲੱਗਣੀ, ਵੱਡੀ ਰੌਣਕ ਲੱਗਣੀ, ਪੱਟੀ ਪੱਟੀ।
Shilu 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 ਬਾਹੂ ਵਾਲਾ ਰੇਡਰ ਮੁੜ ਜਾਂਦਾ।
ਬਾਈ ਅਨਮੋਲ ਦਾ ਵੀ ਵਿਸ਼ੇਸ਼ ਤੌਰ ਤੇ, ਜੋਨੀ ਹੁਣ ਦਾ, ਸਾਰੇ ਭਰਾਵਾਂ ਦਾ ਧੰਨਵਾਦ। ਬੋਲੇ ਸੋ ਨਿਹਾਲ।
ਮਾਨ ਸਨਮਾਨ।